बाबा जी दारू पीते हैं?
ਆਹੋ।
ਇਹ ਨਹੀਂ ਉਹ।
ਇਹ ਨਹੀਂ।
ਆਹਾ। ਉਹ ਬਿੰਦਰੀ।
ਇਹਦਾ ਭਤੀਜਾ।
ਬਿੰਦਰ ਮੁੰਦਰਾ ਵਾਲਾ।
ਬਿੰਦਰ ਮੁੰਦਰਾ ਵਾਲਾ।
ਹਲਕ ਕੇ। ਹਾਂ, ਜਵਾਈ ਵੇਖਾਂ ਬੰਦਾ।
ਉਹ ਸਾਹਮਣੇ ਕੁੜੀ ਬੈਠੀ ਆ।
ਕੁੜੀ ਨੂੰ ਦੱਸ ਤਾਂ ਬਾਪੂ, ਪੁੱਛਦੀ ਆ ਹੁਣ ਤਾਂ।
ਉਹ ਪੁੱਛਦੀ ਆ। ਪੁੱਛੋ ਤੁਸੀਂ ਕੀ ਪੁੱਛਣਾ?
ਉਹ ਕਹਿੰਦੀ ਕੀ ਹੋ ਗਿਆ ਬਾਪੂ?
ਦਾਰੂ ਪੀ ਕੇ ਆਇਆ ਤੇ ਹਾਂ, ਬਾਹਰ ਖੇਤਾਂ 'ਚ ਮੈਂ ਪਾਉਂਦਾ। ਹਾਂ, ਹਾਂ, ਫਿਰ।
ਤੁਸੀਂ ਸਵਾਲ ਪੁੱਛੋ ਬਾਬੇ ਤੋਂ, ਕੀ ਪੁੱਛਣਾ?
ਬਾਪੂ, ਕੁੜੀ ਹੈ, ਗੱਲ ਕਰ।
ਕੁੜੀ ਆ।
बाबा जी कभी आए?
ਹਾਂ।
ਕਹਿੰਦੀ ਸਾਡੇ ਪਿੰਡ ਆਏ?
ਮੈਂ ਤਾਂ ਬਿੱਲਿਆ ਗਿਆ ਨਹੀਂ ਉੱਧਰ ਕਿਤੇ।
ਬਾਪੂ ਦੀ ਡਿਊਟੀ ਨਹੀਂ।
ਉਹ ਮੰਨਦੇ ਆ ਬਾਬੇ ਨੂੰ।
ਬਾਬੇ ਨੂੰ ਮੰਨਦੇ ਆ ਅਸੀਂ।
ਮਲੇਰਕੋਟਲੇ।
ਮਲੇਰਕੋਟਲੇ।
ये पूछो कि बिंदर मुंदरा वाला कौन है?
ਬਿੰਦਰ।
बिंदर मुंदरा वाला कौन है?
ਉਹ ਦਾਰੂ ਪੀਂਦਾ ਹੈ।
वो मेरे पापा है, इसके भतीजे हैं।
ਦਿਖਾਈਂ, ਦਿਖਾਈਂ, ਦਿਖਾਈਂ।
ऐ तो पता।
ਹੈ ਨਹੀਂ।
ਇੱਕ ਮਿੰਟ ਪੁੱਤ।
ਇਹ ਹੈ ਬਿੰਦਰ ਮੁੰਦਰਾ।
ਹਾਂ।
ਆ ਗਿਆ।
ਮੇਰੇ ਗੀਤ ਵੀ ਆਏ ਆ।
ਉਹ ਆ ਗਿਆ ਜਵਾਈ।
ਗੀਤ ਆ ਗਿਆ।
ਆ ਗਿਆ ਜਵਾਈ। ਉਹ ਹੱਸੀ ਜਾਂਦੀ ਹੈ ਕੁੜੀ ਵਿਚਾਰੀ।
ਭਾਈ ਨਹੀਂ ਦਾਰੂ ਨਾ।
ਨਾ, ਨਾ, ਚੁੱਪ ਕਰ ਜਾ। ਆ ਲੈ ਗੱਲ ਕਰ ਲੈ ਕੁੜੀ ਨਾਲ।
ਪੀਂਦਾ ਭੈਣ ਦਾ ਫੁੱਦਾ ਗਿਆ।
ਘਰੇ ਠੀਕ?
ਘਰੇ ਠੀਕ ਹੈ, ਘਰੇ ਪੁੱਛ ਲੈ।
ਪੁੱਛਿਆ ਯਾਰ।
ਨਹੀਂ ਪੁੱਛਿਆ।
ਉਹ ਕੁੜੀ ਵਿਚਾਰੀ ਪੁੱਛੀ ਜਾਂਦੀ, ਤੂੰ ਵੀ ਪੁੱਛ ਲੈ। बाबा जी पूछते हैं भी घर पे सब ठीक है, राजी खुशी?
सब ठीक है।
सब ठीक है।
आप बताएं। बस बाबा जी को तंग ना करें ज्यादा।
ਬਾਬਾ ਜੀ ਤਾਂ ਕਹਿੰਦੀ ਸੌਣਾ ਨਹੀਂ।
ਨਹੀਂ ਭਾਈ, ਦਾਰੂ ਪੀ ਕੇ ਕੀ ਕੰਮ ਆ?
ਦਾਰੂ।
ਸ਼ਰਾਬ ਪੀਂਦਾ, ਬੱਕਰੇ ਭਾਲਦਾ।